ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇਰਾਂ ਸੌ ਬਿਆਲੀ ਅੰਗ ਤੇ ਸ਼ਬਦ ਉਚਾਰਨ ਕਰਦੇ। ਪ੍ਰਭਾਤੀ ਅਸ਼ਟਪਦੀਆਂ, ਮਹੱਲਾ ਪਹਿਲਾ ਬਿਵਾਸ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਬਉਰੀ ਮਨ ਬਉਰਾਇਆ। ਕਹਿੰਦੇ ਜਿਹੜੀ ਦੁਬਿਧਾ ਹੈ ਇਹ ਬੌਰੀ ਹੈ, ਇਹ ਮਨ ਨੂੰ ਬੌਰਾ ਕਰ ਦਿੰਦੀ ਹੈ। ਜੈਸੇ ਕਿ ਬੌਰਾ ਉਹਨੂੰ ਕਹਿੰਦੇ ਜਿਹਨੂੰ ਕੋਈ ਸੋਝੀ ਨਾ ਹੋਵੇ, ਜਿਹਨੂੰ ਸੁਰਤ ਨਾ ਹੋਵੇ। ਇਹ ਦੁਬਿਧਾ ਹੈ ਜਿਹੜੀ, ਇਹ ਨਹੀਂ ਸੁਰਤ ਆਉਣ ਦਿੰਦੀ, ਇਹ ਸੋਝੀ ਆਉਣ ਨਹੀਂ ਦਿੰਦੀ। ਦੁਬਿਧਾ ਜਿਹੜਾ ਦੋ ਪਾਸੇ ਜਾਂਦਾ, ਦੋ ਨੂੰ ਮੰਨਦਾ। ਅਸੀਂ ਤਾਂ ਦੋ ਵਾਲੀ ਮੰਜ਼ਿਲ ਵੀ ਪਾਰ ਕਰ ਦਿੱਤੀ, ਪਤਾ ਨਹੀਂ ਅਸੀਂ ਤਾਂ ਕਿੰਨੇ ਕੁ ਨੂੰ ਮੰਨਦੇ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਦੁਬਿਧਾ ਹੈ ਜਿਹੜੀ, ਇਹ ਹੀ ਬੌਰੀ ਹੈ, ਮਨ ਨੂੰ ਬੌਰਾ ਕਰ ਦਿੰਦੀ ਹੈ। ਦੁਬਿਧਾ ਬੌਰੀ ਮਨ ਬੌਰਾਇਆ, ਝੂਠੇ ਲਾਲਚ ਜਨਮ ਗਵਾਇਆ। ਕਹਿੰਦੇ ਝੂਠੇ ਲਾਲਚ ਦੇ ਵਿੱਚ ਜਨਮ ਨੂੰ ਗਵਾ ਲੈਂਦਾ ਹੈ। ਲਪਟ ਰਹੀ ਪੁਨ ਬੰਧ ਨਾ ਪਾਇਆ। ਕਹਿੰਦੇ ਮਾਇਆ ਫਿਰ ਆਲੇ ਜਾਲੇ ਲਪਟ ਜਾਂਦੀ ਹੈ, ਇਹ ਨਿਕਲ ਨਹੀਂ ਦਿੰਦੀ ਆਪਣੇ ਵਿੱਚੋਂ। ਇਸ ਨੂੰ ਪਾਤਸ਼ਾਹ ਸਰਪਣ ਦੱਸਦੇ ਆ, ਸਰਪਣੀ ਨਾ ਆਪੇ ਲਪੇਟ ਮਾਰ ਲੈਂਦੀ ਹੈ, ਇਸ ਮਨੁੱਖ ਨੂੰ ਨਿਕਲ ਨਹੀਂ ਦਿੰਦੀ। ਫਿਰ ਲਪਟ ਰਹੀ ਪੁਨ ਬੰਧ ਨਾ ਪਾਇਆ। ਸਤਿਗੁਰ ਰਾਖੇ, ਕਹਿੰਦੇ ਭਾਈ ਸਤਿਗੁਰ ਰੱਖ ਸਕਦਾ ਇਸ ਕੋਲ, ਸਤਿਗੁਰੂ ਬਚਾ ਸਕਦੇ ਹਨ। ਸਤਿਗੁਰ ਰਾਖੇ ਨਾਮ ਦੜਾਇਆ, ਕਹਿੰਦੇ ਨਾਮ ਦੇ ਨਾਲ ਰੱਖ ਸਕਦੇ ਹਨ, ਨਾਮ ਨੂੰ ਦੜ੍ਹਾ ਦਿੰਦੇ ਹਨ, ਪੱਕਾ ਕਰਾ ਦਿੰਦੇ। ਨਾ ਮਨ ਮਰੇ ਨਾ ਮਾਇਆ ਮਰੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ, ਕਹਿੰਦੇ ਜਿਹੜਾ ਮਨ ਹੈ ਬੰਦੇ ਦਾ ਇਹ ਨਹੀਂ ਮਰਦਾ, ਨਾ ਇਹ ਮਾਇਆ ਮਰਦੀ ਹੈ। ਆਖਰੀ ਵਕਤ ਤੱਕ ਇਹ ਮਨ ਜਿਹੜਾ ਮਾਇਆ ਮੰਗਦਾ ਹੈ, ਮਨ ਮਰਦਾ ਨਹੀਂ।
ਮਨ ਨੂੰ ਤਾਂ ਕੇਵਲ ਤੇ ਕੇਵਲ ਸ਼ਬਦ ਮਾਰ ਸਕਦਾ। ਨਹੀਂ, ਮਨ ਬੜਾ ਭੱਜਦਾ, ਬੜਾ ਦੌੜਦਾ। ਹਰ ਚੀਜ਼ ਦਾ ਜਵਾਬ ਗੁਰੂ ਦਿੰਦੇ ਆ। ਅਕਸਰ ਸਾਡੇ ਮਨ ਦੇ ਵਿੱਚ ਇਹ ਰੋਸ ਰਹਿੰਦਾ ਹੈ ਕਿ ਸਾਡਾ ਮਨ ਜਦੋਂ ਅਸੀਂ ਪਾਠ ਕਰਦੇ ਹਾਂ ਟਿਕਦਾ ਨਹੀਂ। ਕਈ ਦੱਸ ਦਿੰਦੇ ਆ, ਕਈ ਸ਼ਰਮ ਦੇ ਮਾਰੇ ਦੱਸਦੇ ਨਹੀਂ। ਮਨ ਸਾਡਾ ਸਾਰਿਆਂ ਦੇ ਨਹੀਂ ਟਿਕਦਾ। ਪਾਠ ਅਸੀਂ ਕਰਦੇ ਹੁੰਦੇ ਆ, ਮਨ ਕਿਤੇ ਹੋਰ ਹੁੰਦਾ। ਇਹ ਅਵਸਥਾ ਕਿਉਂ ਹੈ ਕਿ ਇਹ ਮਨ ਮਰਿਆ ਨਹੀਂ? ਕਿਉਂ ਨਹੀਂ ਮਰਿਆ? ਇਸ ਮਨ ਨੂੰ ਮਾਰਨ ਵਾਲਾ ਸ਼ਬਦ ਮਿਲਿਆ ਨਹੀਂ। ਸੋ ਗੁਰੂ ਦੱਸਦੇ ਨਾ ਕਹਿੰਦੇ ਇਹ ਮਨ ਮਰਦਾ ਹੈ, ਨਾ ਇਹ ਮਾਇਆ ਮਰਦੀ ਹੈ। ਨਾ ਮਨ ਮਰੇ ਨਾ ਮਾਇਆ ਮਰੇ, ਜਿਹਨੂੰ ਕੁਛ ਕੀਆ ਸੋਈ ਜਾਣੇ। ਕਹਿੰਦੇ ਜਿਹਨੇ ਭਾਈ ਕੁਛ ਕਰਿਆ ਉਹੀ ਜਾਣਦਾ। ਸ਼ਬਦ ਵਿਚਾਰ ਭਉ ਸਾਗਰ ਤਰੇ। ਕਹਿੰਦੇ ਸ਼ਬਦ ਦੀ ਵਿਚਾਰ ਦੇ ਨਾਲ ਇਹ ਜਿਹੜਾ ਭਉ ਦਾ ਡਰ ਦਾ ਸਮੁੰਦਰ ਹੈ, ਇਹਨੂੰ ਤਾਂ ਪਾਰ ਲੰਘਦਾ ਸ਼ਬਦ ਦੀ ਵਿਚਾਰ ਦੇ ਨਾਲ। ਸਤਸੰਗੀ ਜੇ ਮਨ ਟਿਕਦਾ ਹੈ ਨਾ ਘੜੀ ਦੀ ਘੜੀ, ਜਦੋਂ ਸ਼ਬਦ ਦੀ ਵਿਚਾਰ ਹੁੰਦੀ ਹੈ, ਕਥਾ ਹੁੰਦੀ ਹੈ, ਉਸ ਵਕਤ ਇਹ ਟਿਕ ਜਾਂਦਾ ਹੈ। ਕਿਉਂ? ਇਹ ਫਿਰ ਅੰਦਰ ਸੁਣਨ ਵਾਸਤੇ ਉਤਾਵਲਾ ਰਹਿੰਦਾ ਕਿ ਕੀ ਹੋ ਰਿਹਾ ਹੈ। ਸ਼ਬਦ ਵਿਚਾਰ ਭਉ ਸਾਗਰ ਤਰੇ ਰਹੋ। ਮਾਇਆ ਸੰਚ ਰਾਜੇ ਹੰਕਾਰੀ। ਕਹਿੰਦੇ ਮਾਇਆ ਨੂੰ ਇਕੱਠੀ ਕਰਕੇ ਰਾਜੇ ਫਿਰ ਹੰਕਾਰੀ ਹੋ ਜਾਂਦੇ। ਮਾਇਆ ਸੰਚ ਰਾਜੇ ਹੰਕਾਰੀ, ਮਾਇਆ ਸਾਥ ਨਾ ਚੱਲੇ ਪਿਆਰੀ। ਕਹਿੰਦੇ ਮਾਇਆ ਜਿਹੜੀ ਬਹੁਤ ਪਿਆਰੀ ਇਹ ਨਾਲ ਨਹੀਂ ਜਾਂਦੀ। ਮਾਇਆ ਮਮਤਾ ਹੈ ਬਹੁ ਰੰਗੀ। ਕਹਿੰਦੇ ਮਾਇਆ ਤੇ ਜਿਹੜੀ ਮਮਤਾ ਹੈ ਬਹੁਤ ਰੰਗਾਂ ਵਿੱਚ ਹੈ। ਕਦੇ ਕਿਸੇ ਰੰਗ ਵਿੱਚ ਆਉਂਦੀ ਹੈ ਮਾਇਆ, ਕਦੇ ਕਿਸੇ ਰੰਗ ਵਿੱਚ ਆਉਂਦੀ। ਇਹ ਆਪਣੇ ਰੰਗ ਦਿਖਾਉਂਦੀ ਹੈ। ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਮੈ ਕੋ ਸਾਥ ਨਾ ਸੰਗੀ। ਕਹਿੰਦੇ ਨਾਮ ਤੋਂ ਬਿਨਾਂ ਕੋਈ ਸਾਥ ਜਾਣੇ ਵਾਲਾ ਕੋਈ ਸੰਗੀ ਨਹੀਂ।
ਜਿਉ ਮਨ ਦੇਖੇ, ਕਹਿੰਦੇ ਜਿਸ ਤਰ੍ਹਾਂ ਮਨ ਦੇਖਦਾ ਸਾਡਾ, ਜਿਉ ਮਨ ਦੇਖੇ ਪਰ ਮਨ ਤੈਸਾ। ਕਹਿੰਦੇ ਦੂਸਰੇ ਦਾ ਮਨ ਵੀ ਇਹੋ ਜਿਹਾ, ਜਿਹੀ ਜੀ ਸੋਚ ਸਾਡੇ ਵਿੱਚ ਦੂਸਰੇ ਮਨ ਵਾਸਤੇ ਹੈ ਨਾ, ਉਹ ਦੂਸਰਾ ਮਨ ਵੀ ਉਹੋ ਜਿਹੀ ਸੋਚਦਾ। ਇਹ ਇੱਕ ਕੁਦਰਤ ਦਾ ਨਿਯਮ ਬਣਿਆ। ਜੇ ਅਸੀਂ ਕਿਸੇ ਨੂੰ ਆਪਣਾ ਦੁਸ਼ਮਣ ਸਮਝਦੇ ਹਾਂ, ਅਗਲਾ ਵੀ ਦੁਸ਼ਮਣ ਸਮਝਦਾ, ਅਗਲਾ ਕਿਹੜਾ ਮਿੱਤਰ ਸਮਝਦਾ। ਜੋ ਕੁਛ ਸਾਡੇ ਮਨ ਵਿੱਚ ਹੈ ਉਹੀ ਦੂਸਰੇ ਦੇ ਮਨ ਵਿੱਚ ਹੈ। ਆਪਣੀ ਕਈ ਵਾਰ ਇੱਛਾ ਨਹੀਂ ਹੁੰਦੀ ਕਿ ਆਪਾਂ ਇਸ ਨਾਲ ਬੋਲਣਾ ਨਹੀਂ, ਅਗਲੇ ਦੇ ਮਨ 'ਚ ਵੀ ਆ ਜਾਂਦੀ ਹੈ ਕਿ ਆਪਾਂ ਵੀ ਨਹੀਂ ਬੋਲਣਾ। ਇਹ ਤਾਂ ਕੁਦਰਤ ਦਾ ਖੇਲ ਹੈ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੁੰਡੀਆਂ ਦੱਸਦੇ ਆ ਦਿਲ ਦੀਆਂ ਕਿ ਇਹ ਕੁੰਡੀਆਂ ਸਾਡੇ ਦਿਲ ਵਿੱਚ ਪਈਆਂ। ਜਿਉਂ ਮਨ ਦੇਖੇ, ਕਹਿੰਦਾ ਜਿਸ ਤਰ੍ਹਾਂ ਆਪਣਾ ਮਨ ਦੇਖਦਾ ਨਾ ਕਿਸੇ ਨੂੰ, ਪਰ ਮਨ ਤੈਸਾ, ਪਰ ਦੂਸਰੇ ਦਾ, ਕਹਿੰਦਾ ਦੂਸਰੇ ਦਾ ਮਨ ਵੀ ਉਹੋ ਜਿਹਾ ਹੀ ਹੈ, ਜਿਹੋ ਜਿਹਾ ਤੇਰਾ ਮਨ ਹੈ ਇਹੋ ਜਿਹਾ ਦੂਸਰੇ ਦਾ ਮਨ ਹੈ। ਜੈਸੀ ਮਨਸਾ ਤੈਸੀ ਦਸ਼ਾ, ਕਹਿੰਦਾ ਜਿਹੇ ਜਿਹੀ ਮਨ ਦੀ ਮਨਸਾ ਹੁੰਦੀ ਹੈ ਉਸ ਦਸ਼ਾ ਨੂੰ ਉੱਠ ਕੇ ਚਲਿਆ ਜਾਂਦਾ, ਉਸ ਦਸ਼ਾ ਨੂੰ ਜਾਂਦਾ ਜੋ ਮਨ ਨੇ ਸੋਚਿਆ। ਜਿੱਧਰ ਨੂੰ ਮਨ ਦੀ ਦਸ਼ਾ ਹੈ, ਮਨਸਾ ਹੈ, ਉੱਧਰ ਨੂੰ ਦਸ਼ਾ ਹੋ ਜਾਂਦੀ, ਉਸ ਦਿਸ਼ਾ ਨੂੰ ਚੱਲ ਪੈਂਦਾ। ਜੈਸੀ ਮਨਸਾ ਤੈਸੀ ਦਸ਼ਾ, ਜੈਸਾ ਕਰਮ, ਕਹਿੰਦੇ ਜਿਹੋ ਜਿਹਾ ਕਰਮ ਕਰਦਾ, ਤੈਸੀ ਲਿਵ ਲਾਵੈ, ਕਹਿੰਦੇ ਉਹੋ ਜਿਹੀ ਲਿਵ ਲੱਗਦੀ ਹੈ ਜਿਹੋ ਜਿਹਾ ਕਰਮ ਕਰਦਾ। ਕਰਮ ਹੁਣ ਮਾੜੇ ਕਰਦਾ, ਕਹਿੰਦਾ ਮੇਰਾ ਧਿਆਨ ਨਹੀਂ ਲੱਗਦਾ ਬਾਣੀ 'ਚ। ਧਿਆਨ ਤਾਂ ਭਾਈ ਲੱਗਣਾ ਹੀ ਨਹੀਂ ਕਿ ਉਹ ਜਿਹੋ ਜਿਹੇ ਕਰਮ ਮਾੜੇ ਕਰਦਾ। ਸਵਾਲ ਦਾ ਜਵਾਬ ਆਪਣੇ ਆਪ ਸ੍ਰੀ ਗੁਰੂ ਨਾਨਕ ਦੇਵ ਜੀ ਦੇਈ ਜਾਂਦੇ ਆ। ਜੈਸਾ ਕਰਮ ਤੈਸੀ ਲਿਵ ਲਾਵੈ, ਕਹਿੰਦੇ ਜਿਹੋ ਜਿਹਾ ਕਰਮ ਕਰਦਾ ਉਹੋ ਜਿਹੀ ਲਿਵ ਲਾ ਲੈਂਦਾ।
ਕਰਮ ਮਾੜੇ ਕਰਦਾ, ਲਿਵ ਲਾਉਣੀ ਚਾਹੁੰਦਾ ਰੱਬ ਦੇ ਨਾਲ। ਜੈਸੀ ਜੈਸਾ ਕਰਮ ਤੈਸੀ ਲਿਵ ਲਾਵੈ। ਸਤਿਗੁਰ ਪੂਛ, ਕਹਿੰਦੇ ਆਪਣੇ ਸਤਿਗੁਰ ਨੂੰ ਪੁੱਛ ਲੈ। ਸਤਿਗੁਰ ਪੂਛ ਸਹਿਜ ਘਰ ਪਾਵੈ। ਕਹਿੰਦੇ ਸਤਿਗੁਰ ਨੂੰ ਪੁੱਛ ਲੈ, ਆਪਣੇ ਆਪ ਹੀ ਤੂੰ ਰੱਬ ਦੇ ਘਰ 'ਚ ਪਹੁੰਚ ਜਾਏਗਾ। ਸਹਿਜ ਅਵਸਥਾ ਉਹ ਹੈ ਜਿਹੜਾ ਆਪਣੇ ਆਪ ਹੀ ਕੰਮ ਹੋ ਜਾਏ। ਸਤਿਗੁਰ ਨੂੰ ਪੁੱਛ, ਸਤਿਗੁਰ ਪੂਛ ਸਹਿਜ ਘਰ ਪਾਵੈ। ਰਾਗ ਨਾਦ ਮਨ ਦੂਜੇ ਭਾਏ। ਸਤਸੰਗੀ ਰਾਗ ਦੇ ਵਿੱਚ ਕਹਿੰਦੇ ਰਾਗਾਂ ਨਾਲ ਤੇ ਨਾਦਾਂ ਨਾਲ ਨਾ ਭੀਜੇ ਰਾਗੀ ਬੇਦੀ ਬਹੁ ਭਾਂਤ ਕਾ। ਕਹਿੰਦੇ ਰਾਗਾਂ ਦੇ ਨਾਦਾਂ ਨਾਲ ਰੱਬ ਭਿੱਜਦਾ ਨਹੀਂ। ਸਤਸੰਗੀ ਨਾਦ ਉਹਨੂੰ ਕਹਿੰਦੇ ਜਿਹਦੇ 'ਚ ਕੋਈ ਆਵਾਜ਼ ਆਉਂਦੀ ਹੈ, ਉਹਨੂੰ ਨਾਦ ਕਹਿੰਦੇ ਆ। ਚਾਹੇ ਢੋਲਕੀ ਹੈ, ਛੈਣਾ ਹੈ, ਜੋ ਕੁਛ ਵੀ ਵਾਜਾ, ਜਿਹਦੇ 'ਚੋਂ ਆਵਾਜ਼ ਆਉਂਦੀ ਹੈ ਉਹਨੂੰ ਨਾਦ ਕਹਿੰਦੇ ਆ। ਕਹਿੰਦੇ ਰਾਗ ਤੇ ਨਾਦ ਹਨਾ ਮਨ ਦੂਜੇ ਭਾਏ। ਕਹਿੰਦਾ ਮਨ ਦੂਜਿਆਂ ਨੂੰ ਪਿਆਰ ਕਰਦਾ। ਮਨ ਤਾਂ ਇਹਨਾਂ ਨਾਦਾਂ ਨੂੰ ਜਿਹੜੀ ਆਵਾਜ਼ ਨਿਕਲਦੀ ਹੈ ਇਹਨਾਂ ਤੇ ਮਸਤ ਹੋ ਰਿਹਾ ਹੈ, ਰੱਬ ਪਰ ਥੋੜ੍ਹਾ ਮਸਤ ਹੁੰਦਾ। ਇਹਦਾ ਦੂਜਾ ਪਾਉ ਖੜਾ ਹੋ ਗਿਆ, ਇਹ ਦੁਵਿਧਾ ਖੜੀ ਹੋ ਗਈ, ਦੋ ਚੀਜ਼ਾਂ ਹੋ ਗਈਆਂ, ਰਾਗ ਨਾਦ ਮਨ ਦੂਜੇ ਭਾਈ, ਦੂਜੇ ਨੂੰ ਭਉ ਕਰਨ ਲੱਗ ਗਿਆ। ਭਉ ਤਾਂ ਉਹ ਰਾਗ ਨੂੰ, ਉਸ ਨਾਦ ਨੂੰ ਭਉ ਕਰਨ ਲੱਗ ਗਿਆ। ਉਹ ਬੜੀ ਪਿਆਰੀ ਲੱਗਦੀ ਹੈ ਢੋਲਕੀ, ਬਾਜਾ ਬੜਾ ਪਿਆਰਾ ਲੱਗਦਾ, ਰੱਬ ਥੋੜ੍ਹਾ ਪਿਆਰਾ ਲੱਗਦਾ। ਇਹਦਾ ਦੁਵਿਧਾ ਖੜੀ ਹੋ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਤਾਂ ਰਾਗ ਨਾਦ ਮਨ ਦੂਜੇ ਭਾਏ, ਲੇਕਿਨ ਕਦੇ ਵਿਚਾਰ ਨਹੀਂ ਕੀਤੀ ਕਿ ਬਾਣੀ ਵਿੱਚ ਕੀ ਲਿਖਿਆ, ਅਸੀਂ ਕਿਹੜੇ ਕਰਮ ਕਰਦੇ। ਰਾਗ ਨਾਦ ਮਨ ਦੂਜੇ ਭਾਏ, ਅੰਤਰ ਕਪਟ। ਕਹਿੰਦੇ ਅੰਦਰ ਦੇ ਚ ਕਪਟ ਹੈ, ਦੁਬਿਧਾ ਅੰਦਰ ਦੇ ਵਿੱਚ, ਮੈਲ ਅੰਦਰ ਦੇ ਵਿੱਚ, ਅੰਦਰ ਕਪਟ ਮਹਾ ਦੁੱਖ ਪਾਏ।
ਸਤਸੰਗ ਮਹਾ ਦੁੱਖ ਗੁਰੂ ਨੇ ਸਰਾਪ ਦੇ ਦਿੱਤਾ ਕਿ ਜਿਹਦੇ ਅੰਦਰ ਦੇ ਚ ਕਪਟ ਹੈ ਨਾ, ਮਹਾ ਦੁੱਖ ਪਾਉਂਦਾ ਹੈ, ਅੰਦਰ ਦੇ ਚ ਮੈਲ ਹੈ। ਉੱਪਰ ਤੋਂ ਹੱਸਦਾ, ਵਿੱਚੋਂ ਬਹੁਤ ਦੁਖੀ ਹੈ ਉਸ ਕੋਲੋਂ। ਜਿਹਨੂੰ ਜੱਫੀਆਂ ਪਾਉਂਦਾ ਨਾ, ਬੜਾ ਹੱਸਦਾ ਕਿ ਮੈਂ ਤੇਰਾ ਬੰਦਾ, ਤੂੰ ਮੇਰਾ ਬੰਦਾ, ਅੰਦਰ ਦੇ ਵਿੱਚ ਹੋਰ ਸੋਚੀ ਬੈਠਾ, ਅੰਦਰ ਦੇ ਵਿੱਚੋਂ ਉਹਨੂੰ ਚੰਗਾ ਨਹੀਂ ਲੱਗਦਾ। ਗੁਰੂ ਪਾਤਸ਼ਾਹ ਬਚਨ ਕਰਦੇ ਕਹਿੰਦੇ ਇਹੋ ਜਿਹੇ ਭਾਈ ਜਿਹੜੇ ਮਨੁੱਖ ਹੁੰਦੇ ਹਨ ਉਹ ਮਹਾ ਦੁੱਖ ਪਾਉਂਦੇ ਆ। ਅੰਤਰ ਕਪਟ ਮਹਾ ਦੁੱਖ ਪਾਵੈ। ਬੜੇ ਉੱਪਰੋਂ ਮਿੱਠੇ ਰਹਿੰਦੇ ਆ, ਲੇਕਿਨ ਅੰਦਰ ਦੇ ਚ ਕਪਟ ਹੁੰਦੀ ਹੈ। ਅੰਦਰ ਕਪਟ ਮਹਾ ਦੁੱਖ ਪਾਵੈ। ਅਸੀਂ ਦੁੱਖ ਨਹੀਂ ਸਹੇੜਿਆ, ਮਹਾ ਦੁੱਖ ਸਹੇੜ ਲਿਆ। ਇੱਛਾ ਹੈ ਸਾਡੀ ਕਿ ਸਾਡਾ ਸਰੀਰ ਤੰਦਰੁਸਤ ਰਹੇ। ਸਰੀਰ ਤਾਂ ਭਾਈ ਆਪੇ ਗਾਲਿਆ ਆਪਣਾ, ਆਪਣੇ ਸਰੀਰ ਨੂੰ ਗਾਲਣੇ ਵਾਲਾ ਤੂੰ ਆਪ ਹੈ। ਕਦੇ ਦੇਖਿਆ ਇੱਕ ਪਾਸੇ ਤੋਂ ਲੈ ਕੇ ਨਾ ਪੇਟ ਸਿਰੇ ਤੱਕ ਪਾੜ ਦਿੰਦੇ ਆ ਡਾਕਟਰ, ਜਿੱਕਣਾ ਫਿਰ ਬੋਰੀ ਨੂੰ ਸਿਉਂਦੇ ਆ ਨਾ, ਇੱਕ ਨਾ ਟਾਂਕੇ ਲਾ ਲਾ ਬੰਨ ਦਿੰਦੇ ਆ। ਗੁਰੂ ਤਾਂ ਪ੍ਰਤੱਖ ਦੱਸਦੇ, ਇਹ ਅਵਸਥਾ ਭਾਈ ਆਈ ਕਿਉਂ ਆ ਤੇਰੇ ਪਰ? ਕਹਿੰਦੇ ਮਹਾ ਦੁੱਖ ਸਹੇੜੇ ਤਾਂ ਆਪਣੇ ਆਪ ਹੀ। ਸਤਿ ਸਿੰਘ ਸੱਚੋ ਸੱਚ ਦੱਸਿਓ, ਆਪਣੇ ਮਨ ਵਿੱਚ ਇਸ ਤਰ੍ਹਾਂ ਕਪਟ ਰਹਿੰਦੀ ਹੈ, ਉੱਪਰ ਤੋਂ ਅਸੀਂ ਯਾਰ ਬਣਦੇ ਆ, ਪਿੱਛੋਂ ਅਸੀਂ ਦੁਸ਼ਮਣ ਬਣੀ ਬੈਠੇ ਆ। ਇਹ ਅਵਸਥਾ ਕਿੱਥੇ ਤੱਕ ਹੈ? ਇਹ ਅਵਸਥਾ ਪਤੀ ਤੇ ਪਤਨੀ ਦੋਨੋਂ ਇਕੱਠੇ ਰਹਿੰਦੇ ਆ, ਉਹਨਾਂ ਵਿੱਚ ਵੀ ਅਵਸਥਾ ਇਹ। ਸਭ ਤੋਂ ਨੇੜੇ ਪਤੀ ਤੇ ਪਤਨੀ ਹੈ, ਉਹ ਵੀ ਅੰਦਰੋਂ ਕੁਛ ਹੋਰ ਸੋਚਦੇ ਆ, ਬਾਹਰੋਂ ਕੁਛ ਹੋਰ ਦਿਖਾਉਂਦੇ ਆ। ਲੋਕਾਂ ਦੀ ਗੱਲ ਛੱਡੋ, ਸਭ ਤੋਂ ਨੇੜੇ ਪਤੀ ਤੇ ਪਤਨੀ ਹੈ। ਭਾਈ ਤੇ ਭਾਈ ਨੇੜੇ ਹੁੰਦੇ ਆ, ਲੇਕਿਨ ਵਿੱਚੋਂ ਕੁਛ ਹੋਰ ਰੂਪ ਹੁੰਦਾ, ਬਾਹਰ ਦਾ ਰੂਪ ਹੋਰ ਹੈ। ਇਧਰ ਫਿਰ ਗੁਰੂ ਨੇ ਸਰਾਪ ਦੇ ਦਿੱਤਾ, ਕਹਿੰਦੇ ਭਾਈ ਮਹਾ ਦੁੱਖ ਪਾਊਂਗਾ।
ਅੰਤਰ ਕਪਟ ਮਹਾ ਦੁੱਖ ਪਾਏ, ਸਤਿਗੁਰ ਭੇਟੇ। ਕਹਿੰਦੇ ਜੇ ਸਤਿਗੁਰ ਨਾਲ ਮੇਲ ਹੋ ਜਾਵੇ, ਸੋਝੀ ਪਾਏ, ਕਹਿੰਦੇ ਫੇਰ ਇਹ ਸੋਝੀ ਪਾ ਲੈਂਦਾ। ਫਿਰ ਜਿਹਾ ਜਿਹਾ ਅੰਦਰੋਂ ਉਹੋ ਜਿਹੀ ਬਾਹਰ ਦਾ। ਭੇਖ ਅਸੀਂ ਹੋਰ ਦਿਖਾਇਆ ਹੁੰਦਾ, ਅੰਦਰ ਤੇ ਅਸੀਂ ਹੋਰ ਹੁੰਦੇ ਆ। ਤਾਂ ਹੀ ਫਿਰ ਗੁਰੂ ਗੋਬਿੰਦ ਸਿੰਘ ਨੇ ਦੋਹਰਾ ਚਰਨ ਕੀਤਾ, ਪੇਖ ਦਿਖਾਇਓ ਜਗਤ ਕੋ ਲੋਕਨ ਕੋ ਬਸਕੀਨ, ਅੰਤ ਕਾਲ ਕਾਟੀ ਕਟੇ ਬਾਸ ਨਰਕ ਮੈਲੀ। ਅੰਦਰ ਤੋਂ ਬਾਣਾ ਪਾਇਆ ਹੋਇਆ, ਦਿਖਾਵਾ ਕੀਤਾ, ਵਿੱਚ ਕਪਟ ਹੈ। ਕਰਮ ਕੁਛ ਹੋਰ ਕਰਦਾ, ਦਿਖਾਵਾ ਕੁਛ ਹੋਰ ਹੈ। ਕਿਹੜਾ ਮਹਾ ਦੁੱਖ ਪਾਉਣਾ ਸੀ? ਇਹ ਨਰਕਾਂ ਦਾ, ਨਰਕਾਂ 'ਚ ਵਸਣ ਦਾ। ਕਿਉਂ? ਪੇਖ ਹੋਰ ਦਿਖਾਉਂਦਾ, ਕਰਮ ਕੁਛ ਹੋਰ ਕਰਦਾ। ਸੱਚੇ ਨਾਮ ਰਹੇ ਲਿਵ ਲਾਏ, ਕਹਿੰਦੇ ਸੱਚੇ ਨਾਮ ਦੇ ਨਾਲ ਲਿਵ ਲਾ ਲਾ ਤਾਂ ਦਰ ਸਾਚੇ ਸੋਭਾ ਪਾਏ। ਕਹਿੰਦੇ ਤਾਂ ਤਾਂ ਲਿਖਿਆ, ਕਹਿੰਦੇ ਤਾਂ ਫਿਰ ਸੱਚੇ ਦਰ ਤੇ ਸੋਭਾ ਪਾਏਗਾ। ਨਾਮ ਦੇ ਨਾਲ ਲਿਵ ਲਾ ਲਾ। ਸੱਚੇ ਨਾਮ ਰਹੇ ਲਿਵ ਲਾਏ, ਸੱਚੇ ਸ਼ਬਦ ਸੱਚ ਕਮਾਵੇ। ਕਹਿੰਦੇ ਸੱਚੇ ਸ਼ਬਦ ਦੀ ਕਮਾਈ ਕਰ। ਅਸੀਂ ਕਿਹੜੀ ਸੇਵਾ ਦੱਸੀ ਹੈ, ਕਿਹੜੀ ਕਮਾਈ ਕਰਨ ਵਾਸਤੇ ਦੱਸਿਆ ਹੈ? ਸ਼ਬਦ ਦੀ ਕਮਾਈ। ਨਿਰਣੈ ਨਹੀਂ ਹੋ ਸਕਿਆ, ਸਾਡਾ ਮਨ ਹਾਲੇ ਤੱਕ ਮੰਨਿਆ ਹੀ ਨਹੀਂ ਕਿ ਕਿਹੜੀ ਸੇਵਾ ਕਰਨੀ ਹੈ, ਸੇਵਾ ਕਿਸ ਦੀ ਕਰਨੀ ਹੈ, ਕਿਹੜਾ ਪ੍ਰਸ਼ਾਦ ਲੈਣਾ ਹੈ। ਅਲੋਪ ਹੈ, ਨਾ ਸੇਵਾ ਦਾ ਪਤਾ ਲੱਗਿਆ, ਨਾ ਪ੍ਰਸ਼ਾਦ ਦਾ ਪਤਾ ਲੱਗਿਆ। ਸਿੱਖ ਕਹਿੰਦਾ ਮੈਂ ਬਹੁਤ ਵੱਡਾ, ਗੁਰੂ ਬਚਨ ਕਰਦੇ, ਸੱਚੇ ਸ਼ਬਦ ਸੱਚ ਕਮਾਵੈ। ਕਹਿੰਦੇ ਇਹ ਸੱਚ ਦੀ ਕਮਾਈ ਆ, ਸ਼ਬਦ ਦੀ ਕਮਾਈ ਆ ਜਿਹੜੀ। ਸੱਚੀ ਬਾਣੀ, ਕਹਿੰਦੇ ਬਾਣੀ ਸੱਚੀ ਹੈ। ਹਰ ਗੁਣ ਗਾਵੈ, ਕਹਿੰਦੇ ਹਰ ਦੇ ਗੁਣਾਂ ਨੂੰ ਗਾ। ਨਿਜ ਘਰ ਵਾਸ, ਨਿਜ ਘਰ ਜਿਹੜਾ ਆਪਣਾ ਘਰ ਹੈ, ਜਿਹਨੂੰ ਸੱਚਖੰਡ ਕਹਿੰਦੇ ਆ, ਉੱਥੇ ਵਾਸਾ ਹੋ ਗਿਆ। ਕਿਸੇ ਦੀ ਸਿਫਾਰਸ਼ ਕਰਾਉਣ ਦੀ ਲੋੜ ਨਹੀਂ ਰਹੀ।
ਸੱਚਖੰਡ ਚਲੇ ਗਿਆ। ਕਦੋਂ? ਜਦੋਂ ਸ਼ਬਦ ਦੀ ਕਮਾਈ ਕੀਤੀ ਹੈ। ਨਿਜ ਘਰ ਬਾਸ ਅਮਰ ਪਦ ਪਾਵੈ। ਅਮਰ ਪਦ, ਤੇ ਅਸੀਂ ਅਮਰ ਉਹਨੂੰ ਕਹਿੰਦੇ ਆ ਜਿਹੜਾ ਨਾ ਮਰਦਾ ਹੋਵੇ। ਇਹ ਕਹਿੰਦੇ ਅਮਰ ਹੋ ਗਿਆ, ਅਮਰ ਹੋ ਗਿਆ, ਮੜ ਮੁੜ ਕੇ ਮਰਨਾ ਨਹੀਂ। ਕਦੋਂ ਹੋਇਆ? ਜਦੋਂ ਸ਼ਬਦ ਦੀ ਕਮਾਈ ਕੀਤੀ। ਹੋਰ ਨਹੀਂ ਸੇਵਾ ਕੀਤੀ ਕੋਈ ਦਿਖਾਵੇ ਵਾਲੀ। ਅਸੀਂ ਤਾਂ ਅਕਸਰ ਦਿਖਾਵੇ ਵਾਲੀ ਸੇਵਾ ਕਰਦੇ ਹਾਂ ਕਿ ਲੋਕ ਦੇਖ ਲੈਣ ਇਹ ਬੜਾ ਸੇਵਕ ਹੈ, ਲੇਕਿਨ ਜਿਹੜੀ ਸ਼ਬਦ ਦੀ ਕਮਾਈ ਆ ਭਾਈ, ਇਹ ਨਹੀਂ ਲੋਕਾਂ ਨੂੰ ਦਿਖਦੀ। ਇਹ ਤਾਂ ਅੰਦਰ ਮਨ ਨਾਲ ਹੋਣੀ ਹੈ। ਇਹਦੇ ਨਾਲ ਫਿਰ ਸੱਚਖੰਡ 'ਚ ਵਾਸਾ ਹੋ ਗਿਆ, ਅਮਰ ਹੋ ਗਿਆ ਸਦਾ ਵਾਸਤੇ। ਨਿਜ ਘਰ ਬਾਸ ਅਮਰ ਪਦ ਪਾਵੈ। ਤਾਂ ਜੈਸੇ ਕਿ ਦੇਖੋ ਕਿਤੇ ਤਾਂ ਲਾਇਆ, ਕਿਤੇ ਜੇ ਲਾਈ ਹੈ। ਤਾਂ ਦਰ ਸਾਚੇ ਸੋਭਾ ਪਾਵੈ, ਕਹਿੰਦੇ ਤਾਂ ਫਿਰ ਸੱਚੇ ਦਰ ਤੇ ਸੋਭਾ ਪਾਉਂਦਾ। ਕਦੋਂ? ਜਦੋਂ ਸ਼ਬਦ ਦੀ ਕਮਾਈ ਕਰਦਾ। ਸਾਡਾ ਮਨੋਰਥ ਤਾਂ ਇਹ ਹੈ ਕਿ ਲੋਕਾਂ ਨੂੰ ਦੱਸਣਾ ਕਿ ਮੈਂ ਵੱਡਾ ਸਿੱਖ ਹਾਂ, ਦੂਏ ਛੋਟੇ ਆ, ਮੈਂ ਬੜਾ। ਉਹ ਲੋਕਾਂ ਤੋਂ ਵੱਖਰਾ ਕੰਮ ਕਰਦਾ ਹੈ, ਜੋ ਲੋਕ ਕਰਦੇ ਆ ਉਹਨਾਂ ਤੋਂ ਵੱਖਰਾ ਕੰਮ ਕਰਦਾ ਹੈ ਦਿਖਾਉਣ ਵਾਸਤੇ ਕਿ ਲੋਕਾਂ ਨੂੰ ਤਾਂ ਮੱਥਾ ਵੀ ਨਹੀਂ ਟੇਕਣਾ ਆਉਂਦਾ, ਮੱਥਾ ਤਾਂ ਮੈਂ ਟੇਕਦਾ, ਲੋਕਾਂ ਨੂੰ ਥੋੜ੍ਹਾ ਮੱਥਾ ਟੇਕਣਾ ਆਉਂਦਾ। ਲੇਕਿਨ ਪਤਾ ਨਹੀਂ ਲੱਗਦਾ ਕਿ ਪਾਤਸ਼ਾਹ ਸਰਾਪ ਵੀ ਦੇ ਦਿੰਦੇ ਆ। ਕਿਹੜਾ? ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮਿਰਗਾਏ। ਅਪਰਾਧੀ ਕਹਿੰਦੇ ਭਾਈ ਦੋ ਵਾਰੀ ਮੱਥਾ ਟੇਕਦਾ, ਇੱਕ ਵਾਰੀ ਨਹੀਂ ਸਬਰ ਆਉਂਦਾ ਉਹਨੂੰ, ਉਹ ਅਪਰਾਧੀ ਹੈ। ਬਾਬਾ ਨਾਨਕ ਕਿਹੜਾ ਡਰਦਾ ਕਿਸੇ ਤੋਂ? ਅਪਰਾਧੀ ਵਾਸਤੇ ਅਪਰਾਧੀ ਬਾਬੇ ਨਾਨਕ ਦੇ ਦਰਬਾਰ 'ਚ ਪਰਖਿਆ ਜਾਂਦਾ ਕਿ ਕਿਹੜਾ ਅਪਰਾਧੀ ਹੈ, ਕਿਹੜਾ ਪਾਪੀ ਹੈ, ਕਿਹੜਾ ਕਿਹੋ ਜਿਹਾ। ਬਾਬੇ ਨਾਨਕ ਦਾ ਸੀਸਾ ਲੱਗਿਆ ਹੈ। ਸੀਸੇ ਤੇ ਜਦੋਂ ਮੂਹਰੇ ਜਾਂਦੇ ਆ ਸਾਰਾ ਕੁਝ ਸਾਫ਼ ਹੋ ਜਾਂਦਾ। ਗੁਰੂ ਪਾਤਸ਼ਾਹ ਬਚਨ ਕਰਦੇ ਹਨ, ਤਾਂ ਦਰ ਸਾਚੇ ਸੋਭਾ ਪਾਵੇ ਗੁਰ ਸੇਵਾ। ਸੈਸੇ ਗੁਰ ਸੇਵਾ ਲਿਖਿਆ ਪਾਤਸ਼ਾਹ ਨੇ। ਗੁਰ ਨਾਲ ਸ਼ਬਦ ਨੂੰ ਕਹਿੰਦੇ ਆ। ਗੁਰੂ ਜਿਹੜਾ ਗੁਰ ਦਿੰਦਾ ਉਹਦੀ ਸੇਵਾ ਕਰਨੀ ਹੈ।
ਜਿਹੜਾ ਗੁਰੂ ਨੇ ਸ਼ਬਦ ਦਿੱਤਾ ਸੀ, ਜਿਹੜਾ ਪ੍ਰਸ਼ਾਦ ਦਿੱਤਾ ਸੀ ਗੁਰੂ ਨੇ, ਉਹਦੀ ਸੇਵਾ ਕਰਨੀ ਹੈ। ਆਪਾਂ ਤਾਂ ਆਪਣੇ ਵਾਲਾ ਪ੍ਰਸ਼ਾਦ ਖਾ ਲਿਆ, ਆਪਾਂ ਤਾਂ ਕਰਤੀ ਸੇਵਾ ਉਹਦੀ। ਜਿਹੜਾ ਬਾਬਾ ਜੀ ਨੇ ਆਪਾਂ ਨੂੰ ਪ੍ਰਸ਼ਾਦ ਦਿੱਤੇ, ਆਪਾਂ ਤਾਂ ਛਕ ਲਿਆ, ਉਹ ਤਾਂ ਮੁੱਕ ਗਿਆ ਖਾ ਕੇ। ਸੇਵਾ ਕਹਿੰਦੇ ਉਹਦੀ ਕਰਨੀ ਆ ਜਿਹੜਾ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਹੈ। ਇੱਥੇ ਵੀ ਤਾਂ ਭੁਲੇਖਾ ਹੀ ਆ ਹੁਣ। ਗੁਰ ਸੇਵਾ ਕਹਿੰਦੇ ਸ਼ਬਦ ਦੀ ਸੇਵਾ ਤੇ ਬਿਨਾਂ ਭਗਤ ਨਾ ਹੋਈ। ਕਹਿੰਦੇ ਕੋਈ ਭਗਤੀ ਮਨਜ਼ੂਰ ਨਹੀਂ ਹੈ ਸੱਚਖੰਡ ਵਿੱਚ। ਸ਼ਬਦ ਦੀ ਸੇਵਾ ਤੋਂ ਬਿਨਾਂ ਹੋਰ ਸੇਵਾ ਕੋਈ ਮਨਜ਼ੂਰ ਨਹੀਂ ਕਰਦਾ ਰੱਬ। ਦੁਨੀਆ ਕਰਦੀ ਹੈ, ਦੁਨੀਆ ਦਿਖਾਉਂਦੀ ਹੈ ਕਰ ਕਰਕੇ। ਗੁਰ ਸੇਵਾ ਬਿਨ ਭਗਤ ਨਾ ਹੋਈ, ਅਨੇਕ ਯਤਨ ਕਰੇ ਜੇ ਕੋਈ। ਕਹਿੰਦਾ ਅਨੇਕਾਂ ਹੀ ਯਤਨ ਕਰ ਲਵੇ ਕੋਈ, ਪਰ ਸ਼ਬਦ ਦੀ ਸੇਵਾ ਤੋਂ ਬਿਨਾਂ ਰੱਬ ਨੂੰ ਕੋਈ ਸੇਵਾ ਪ੍ਰਵਾਨ ਨਹੀਂ ਹੈ। ਅਨੇਕ ਯਤਨ ਕਰੇ ਜੇ ਕੋਈ, ਹਉਮੈ ਮੇਰਾ ਸਬਦੇ ਖੋਈ। ਕਹਿੰਦਾ ਹਉਮੈ ਤੇ ਜਿਹੜਾ ਮੇਰਾ ਹੈ ਨਾ, ਸ਼ਬਦ ਨੂੰ ਖੋ ਦਿੰਦਾ। ਨਿਰਮਲ ਨਾਮ ਬਸੇ ਮਨ ਸੋਈ। ਕਹਿੰਦਾ ਨਿਰਮਲ ਫਿਰ ਨਾਮ ਮਨ ਵਿੱਚ ਵਸ ਜਾਂਦਾ ਹੈ। ਨਿਰਮਲ ਨਾਮ ਬਸੇ ਮਨ ਸੋਈ। ਸੱਚੀ ਸੋਈ ਪਤਾ ਕਿਹਨੂੰ ਕਹਿੰਦੇ ਆ? ਸੋ ਰੱਬ ਨੂੰ ਕਹਿੰਦੇ ਆ। ਕਹਿੰਦੇ ਜਿਹਦੇ ਮਨ ਵਿੱਚ ਨਾਮ ਵਸ ਜਾਂਦਾ ਉਹ ਰੱਬ ਬਣ ਜਾਂਦਾ ਹੈ। ਨਾਨਕ ਸਾਧ ਪ੍ਰਭ ਭੇਦ ਨਾ ਪਾਈ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਇਹ ਜੱਗ ਮੈਂ ਸ਼ਬਦ ਕਰਨੀ ਹੈ ਸਾਰ। ਕਹਿੰਦੇ ਜੱਗ ਵਿੱਚ ਸ਼ਬਦ ਦੀ ਸਾਰ ਕਰਨੀ ਹੈ, ਸ਼ਬਦ ਦੀ ਸੇਵਾ। ਸ਼ਬਦ ਸਾਡੀ ਸਾਰ ਲੈਂਦਾ, ਸ਼ਬਦ ਸਾਡੀ ਖਬਰ ਲੈਂਦਾ ਹੈ। ਇਹ ਜੱਗ ਮੈਂ ਸ਼ਬਦ ਕਰਨੀ ਹੈ ਸਾਰ, ਬਿਨ ਸ਼ਬਦੇ ਹੋਰ ਮੋਹ ਗਵਾਰ। ਕਹਿੰਦਾ ਸ਼ਬਦ ਤੋਂ ਬਿਨਾਂ ਜਿਹੜੇ ਹੋਰ ਨੂੰ ਤੂੰ ਮੋਹ ਕਰਦਾ, ਇਹ ਤਾਂ ਗਵਾਰ ਹੈ, ਇਹ ਤਾਂ ਹਨੇਰਾ ਹੈ। ਬਿਨ ਸ਼ਬਦੇ ਹੋਰ ਮੋਹ, ਕਹਿੰਦੇ ਸ਼ਬਦ ਤੋਂ ਬਿਨਾਂ ਜੇ ਹੋਰ ਨੂੰ ਤੂੰ ਮੋਹ ਕਰਦਾ, ਪਿਆਰ ਕਰਦਾ, ਤਾਂ ਗਵਾਰ ਹੈ। ਸ਼ਬਦੇ ਨਾਮ ਰੱਖੇ ਉਰ ਧਾਰ। ਕਹਿੰਦੇ ਸ਼ਬਦ ਹੈ ਜਿਹੜਾ ਨਾਮ, ਇਹਨੂੰ ਹਿਰਦੇ 'ਚ ਰੱਖ ਲਾ। ਸ਼ਬਦੇ ਗਤ, ਕਹਿੰਦੇ ਸ਼ਬਦ ਦੇ ਨਾਲ ਗਤੀ ਹੋਣੀ ਹੈ। ਸ਼ਬਦੇ ਗਤ ਮਤ ਮੋਖ ਦੁਆਰ, ਕਹਿੰਦੇ ਮੁਕਤੀ ਦੇ ਦੁਆਰ ਤੇ ਪਹੁੰਚ ਗਿਆ, ਸ਼ਬਦ ਲੈ ਕੇ ਗਿਆ।
ਲੇਕਿਨ ਸੰਸਾਰ ਤਾਂ ਕਹਿੰਦਾ ਮਰਨ ਤੋਂ ਬਾਅਦ ਇਹਨੂੰ ਸੱਚਖੰਡ ਭੇਜਣਾ। ਬਾਬਾ ਤਾਂ ਜਿਉਂਦਿਆਂ ਨੂੰ ਮਿਲੇ ਗਿਆ। ਸਬਦੇ ਗਤ ਮਤ, ਸ਼ਬਦ ਦੇ ਨਾਲ ਗਤੀ ਹੋਣੀ ਹੈ, ਮੁਕਤੀ ਸ਼ਬਦ ਦੇ ਨਾਲ ਹੈ। ਮੋਖ ਦੁਆਰ, ਮੁਕਤੀ ਦੇ ਦੁਆਰ ਤੇ ਪਹੁੰਚ ਗਿਆ, ਸੱਚਖੰਡ ਪਹੁੰਚ ਗਿਆ। ਕੌਣ ਲੈ ਕੇ ਗਿਆ ਸੱਚਖੰਡ? ਇਹ ਸ਼ਬਦ ਲੈ ਕੇ ਗਿਆ। ਅਵਰ ਨਾਹੀ ਕਰ ਦੇਖਣ ਹਾਰੋ, ਕਹਿੰਦਾ ਹੋਰ ਨਹੀਂ ਕੋਈ ਕਰਨੇ ਵਾਲਾ। ਸਾਚਾ ਆਪ ਅਨੂਪ ਅਪਾਰੋ, ਕਹਿੰਦਾ ਸੱਚਾ ਆਪ ਹੈ, ਉਹਦਾ ਜਿਹੜਾ ਅਨੂਪ ਹੈ ਬਹੁਤ ਅਪਾਰ। ਰਾਮ ਨਾਮ ਉੱਤਮ ਗਤ ਹੋਈ, ਕਹਿੰਦੇ ਰਾਮ ਦੇ ਨਾਮ ਉੱਤਮ ਹੋ ਜਾਂਦਾ ਹੈ, ਗਤੀ ਹੋ ਜਾਂਦੀ ਹੈ। ਨਾਨਕ ਖੋਜ ਲਹੇ ਜਨ ਕੋਈ। ਆਖਰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਨਾਨਕ ਖੋਜ ਲਹੇ ਜਨ ਕੋਈ, ਕਹਿੰਦੇ ਕੋਈ ਉਹ ਜਨ ਇਹਨੂੰ ਖੋਜਦਾ ਹੈ, ਕੋਈ ਉਹ ਜਨ ਇਹਨੂੰ ਲੱਭ ਲੈਂਦਾ। ਕੋਈ ਲੱਭਦਾ, ਕਰੋੜਾਂ ਵਿੱਚੋਂ ਲੱਭਦਾ, ਲੇਕਿਨ ਜਿਹੜਾ ਲੱਭ ਲੈਂਦਾ ਉਹ ਜਨ ਬਣ ਜਾਂਦਾ ਹੈ, ਉਹ ਸਾਧੂ ਬਣ ਜਾਂਦਾ ਹੈ, ਉਹ ਸੰਤ ਬਣ ਜਾਂਦਾ ਹੈ। ਜਿਹੜਾ ਰੱਬ ਨੂੰ ਲੱਭ ਲੈਂਦਾ ਹੈ ਉਹੀ ਸੰਤ ਹੈ, ਉਹੀ ਸਾਧੂ ਹੈ। ਬਾਕੀ ਆਪਾਂ ਤਾਂ ਭੁਲੇਖੇ ਵਾਲੇ ਹਾਂ, ਆਪਾਂ ਤਾਂ ਵਹਿਮ ਵਾਲੇ ਹਾਂ, ਆਪਾਂ ਤਾਂ ਦੁਵਿਧਾ ਵਾਲੇ ਹਾਂ। ਨਹੀਂ ਭਾਈ ਬਾਬਾ ਨਾਨਕ ਰਹਿਮ ਕਰਨਗੇ, ਲੇਕਿਨ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਤੈਨੂੰ ਸੱਚੇ ਨਾਮ ਦੀ ਵਡਿਆਈ ਕਰਨੀ ਪਵੇਗੀ, ਅੰਮ੍ਰਿਤ ਵੇਲੇ ਤੈਨੂੰ ਸੋਭਾ ਕਰਨੀ ਪਏਗੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ ਇਸ ਕਲਯੁਗੀ ਜੀਵ ਨੂੰ ਸੱਚਖੰਡ 'ਚ ਜਾਣ ਦਾ ਰਸਤਾ ਦੱਸਦੇ ਹਨ। ਸੋ ਆਪਾਂ ਨੂੰ ਵੀ ਇਸ ਦਰ 'ਤੇ ਆਉਣਾ ਚਾਹੀਦਾ। ਇਹ ਬਾਬੇ ਨਾਨਕ ਦਾ ਦਰ ਹੈ। ਜਿਹੜਾ ਇਸ ਦਰ 'ਤੇ ਪਹੁੰਚ ਜਾਂਦਾ ਹੈ, ਬਾਬਾ ਨਾਨਕ ਆਪਣੇ ਜਹਾਜ਼ 'ਚ ਬਿਠਾਲ ਕੇ ਉਹਨੂੰ ਸੱਚਖੰਡ ਛੱਡ ਆਉਂਦਾ। ਸੋ ਸੱਚ ਮੇਰੀ ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਰਾਮ।